ਪਾਣੀ ਕਰਨੀ ਹੈ ਨਾ, ਕਰਨੀ ਹੈ ਨਾ।
ਸੁਨੀਤਾ ਰਾਣੀ।
ਇਹ ਜਿਹੜੀ ਮ- ਜਿਹਦੀ ਡੈਥ ਹੋਈ, ਜਿਹਨੂੰ ਮਾਰਿਆ ਗਿਆ, ਉਹ ਤੁਹਾਡੀ ਕੀ ਲੱਗਦਾ?
ਦੋਹਤੀ ਸੀਗੀ।
ਕੀ ਪੂਰਾ ਘਟਨਾ ਕੀ ਹੋਈ ਹੈ ਜੀ? ਕਿਸ
ਬਸ ਬੇਟਾ ਕਲਾਸ ਚ ਲੈ ਕੇ ਗਿਆ ਗਾ, ਸਟੇਟਿੰਗ ਕਲਾਸ ਲਾਉਂਦੀ ਹੁੰਦੀ ਸੀ ਕੁੜੀ, ਤੇ ਛੇ ਵਜੇ ਦੀ ਗਈ, ਸਾਢੇ ਸਵਾ ਨੌ ਲੈ ਕੇ ਆਏਗਾ ਘਰੇ, ਮਾਰੀ ਵੀ।
ਹੂੰ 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 ਪਹਿਲਾਂ ਵੀ ਕਦੇ ਕੋਈ ਇਦਾਂ ਦੀ ਘਟਨਾ ਹੋਈ ਹੈ ਸਾਹਮਣੇ?
ਪਹਿਲਾਂ ਇੱਕ ਵਾਰੀ ਪਾਣੀ 'ਚ ਕੈਮੀਕਲ ਪਾਇਆ ਬਿੱਲਿਆ, ਇੱਕ ਵਾਰ ਦੁੱਧ 'ਚ ਪਾਣੀ ਪਾ ਕੇ ਦੁੱਧ 'ਚ ਪਾ ਕੇ ਲੈ ਕੇ ਆਏਗਾ, ਉਹਦੇ ਦੁੱਧ ਤਾਂ ਪੀਤਾ ਨਹੀਂ ਕੈਮੀਕਲ। ਸਕੂਲ 'ਚ ਫੋਨ ਆ ਗਿਆ ਸੀਗਾ ਵੀ ਬੱਚਾ ਵੋਮਟਿੰਗ ਲੱਗ ਗਈ, ਬੱਚੇ ਨੂੰ ਲੈ ਜਾਓ ਵਾਪਸ।
ਅੱਛਾ।
ਪਾਣੀ ਦੀ ਜਿਹੜੀ ਪਾਣੀ ਦੀ ਬੋਤਲ ਸੀ ਸਕੂਲ ਵਾਲੀ, ਉਹਦੇ ਵਿੱਚ ਕੈਮੀਕਲ ਪਾਇਆ ਹੋਇਆ ਸੀ।
ਤੇ ਉ- ਉਦੋਂ ਕੋਈ ਤੁਸੀਂ ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ?
ਨਾ ਜੀ, ਫਿਰ ਕੁੜੀ ਕਹਿੰਦੀ ਮੰਮੀ ਨਹੀਂ, ਕਹਿੰਦੀ ਆਪਾਂ ਨੂੰ ਗਲਤ ਫਹਿਮੀ ਹੋ ਗਈ, ਨਹੀਂ ਐਸਾ ਕੰਮ ਕਾਂਡ ਨਹੀਂ ਕਰ ਸਕਦਾ ਇਹ।
ਹੂੰ ਹੂੰ
ਬਸ ਕੁੜੀ ਵਿਸ਼ਵਾਸ ਵਿਸ਼ਵਾਸ ਦੇ ਤੇ ਰਾਜੇ ਸਾਨੂੰ ਤਾਂ ਅੱਜ ਧੋਖਾ ਖਾ।
ਕੀ ਕਾਰਨ ਕੀ ਹੈ, ਕਿ ਕੀ ਸਮਝਦੇ ਕਿਉਂ ਇਦਾਂ ਉਹਨੇ ਕੀਤਾ ਹੋਊਗਾ?
ਬਸ ਰਾਜੇ ਕੁੜੀ ਨੂੰ ਲਾਈਕ ਨਹੀਂ ਸੀ ਕਰਦੇ, ਸਾਲ ਹੋ ਗਏ ਸੀ ਵਿਆਹ ਨੂੰ।
ਅੱਛਾ।
ਕੁੜੀ ਨੇ ਪਾਪਾ ਪਾਪਾ ਕਰਦੇ, ਪਾਪਾ ਅੱਜ ਮੇਰਾ ਪੇਪਰ ਹੈ, ਤੁਸੀਂ ਬੱਸ ਸਟਾਪ ਲੱਗੋ ਲੋ, ਕਦੇ ਉਂਗਲ ਲਾ ਕੇ ਬਾਜ਼ਾਰ ਸੀ ਲੈ ਕੇ ਜਾਂਦਾ ਸੀ, ਕਦੇ ਕੁਛ ਨਹੀਂ ਸੀ, ਲਾਈਕ ਨਹੀਂ ਸੀ ਕਰਦਾ।
ਹੂੰ ਹੂੰ
ਦੋ ਮਹੀਨੇ ਤਾਂ ਕਹਿਣ ਲੱਗੇ ਤੇਰੇ ਮਾਇਕੇ ਛੱਡ ਦੇ ਕੁੜੀ ਨੂੰ।
ਹੂੰ ਹੂੰ
ਉਹ ਕਹਿੰਦੀ ਕਿ ਨਵਾਂ ਸੈਕਸ਼ਨ ਸ਼ੁਰੂ ਹੋ ਰਿਹਾ, ਕਹਿੰਦੀ ਅਸੀਂ ਬਾਏ ਅਸੀਂ ਚੱਲੇ, ਜਾਣਾ ਵੀ ਨਹੀਂ ਤੁਸੀਂ, ਛੱਡਣਾ ਵੀ ਨਹੀਂ। ਤੇ ਕੁੜੀ ਦੇ ਬਸ ਰਾਤ ਡੈੱਡ ਬੋਡੀ ਖਤਮ ਕਰ।
ਹੁਣ ਕਿੱਥੇ ਆ ਉਹ?
ਫਰਾਰ ਹੈ ਜੀ।
ਕੀ ਮੰਗ ਕਰਦੇ ਨੇ ਪੁਲਿਸ ਤੋਂ?
ਮੰਗ ਤਾਂ ਅਸੀਂ ਇਹੀ ਕਰਦੇ, ਸਾਨੂੰ ਤਾਂ ਇਨਸਾਫ ਚਾਹੀਦਾ ਹੈਗਾ, ਬਰਾਬਰ ਸਾਡੇ ਬਰਾਬਰ ਮਾਰੋ ਕੁੜੀ ਨੂੰ, ਅਸੀਂ ਫਿਰ ਚੱਕਾਂਗੇ। ਅਸੀਂ ਤਾਂ ਬਸ ਇਨਸਾਫ ਮੰਗਦੇ ਹਾਂ।
ਇਹ ਇਹ ਮਾਰਿਆ ਉਹਦੇ ਬਾਪ ਨੇ ਹੀ ਹੈ?
ਹਾਂਜੀ, ਕੁੜੀ ਦੇ ਬਾਪ ਨੇ ਮਾਰਿਆ ਗਾ।
ਕਿੱਥੋਂ ਲੈ ਕੇ ਕਿੱਥੋਂ ਆਇਆ ਸੀ ਤੇ ਕਿਵੇਂ ਮਾਰਿਆ ਕੁਛ?
ਘਰੋਂ ਲੈ ਕੇ ਗਿਆ ਜੀ, ਤੌਲੀਆ ਧਰਵਾਇਆ ਗੱਡੀ ਦੇ ਵਿੱਚ, ਕਦੇ ਅੱਗੇ ਨਾ ਪਿੱਛੇ ਤੌਲੀਆ ਧਰਿਆ। ਮੈਂ ਪੀਜ਼ਾ ਖਵਾ ਰਿਹਾ ਜੀ, ਮੈਂ ਫਲਾਣਾ ਕਰ ਰਿਹਾ ਜੀ, ਮੈਂ ਤਿਮਕਾ ਕੁਛ ਨਹੀਂ ਕੀਤਾ ਉਹਨੇ।
ਹੂੰ ਹੂੰ
ਇਹ ਤਾਂ ਸਿਰਫ ਪਲਾਨ ਬਣਾ ਕੇ ਗਏ, ਲੈ ਕੇ ਗਏ।
ਹੂੰ ਹੂੰ
ਟਾਵਲ ਰੱਖਿਆ, ਟਾਵਲ ਆਈ ਨਹੀਂ ਪਤਾ ਮੂੰਹ ਤੇ ਰੱਖ ਕੇ ਮਾਰੀ ਹੈ ਜੀ ਕੁੜੀ, ਰੱਬ ਜਾਣੇ ਕਿਵੇਂ ਮਾਰੀ ਹੈ। ਕੁੜੀ ਦੇ ਨਾਖੂਨ ਮਾਰੇ ਵੀ ਸੀ, ਪੂਰਾ ਨੋਚਿਆ ਪਿਆ ਸੀ ਮੂੰਹ।
ਇਹ ਸਪੈਸ਼ਲ ਇਸੇ ਕਰਕੇ ਲੈ ਕੇ ਗਿਆ ਸੀ ਜਾਂ ਕਿਤੇ ਕੁੜੀ ਗਈ ਹੋਈ ਸੀ ਉੱਥੋਂ ਲੈਣ?
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਕੁੜੀ ਸਪੈਸ਼ਲ ਲੈ ਕੇ ਗਿਆ, ਸਟੇਡੀਅਮ ਕਲਾਸ ਲਾਉਂਦੀ ਹੁੰਦੀ ਸੀ ਛੇ ਤੋਂ ਸੱਤ ਵਜੇ ਤੱਕ ਦੀ।
ਅੱਛਾ ਜੀ। ਅੱਛਾ।
ਸੱਤ ਵਜੇ ਤੋਂ ਬਾਅਦ ਸਵਾ ਨੌ ਲੈ ਕੇ ਆਇਆ ਫਟਾਫਟ, ਕਹਿੰਦਾ ਨੀਚੇ ਆ ਜਾ ਮੇਰੀ ਬੇਟੀ ਨੂੰ ਕਹਿੰਦਾ, ਤੇ ਮਾਨਵੀ ਦੀ ਹਾਲਤ ਖਰਾਬ ਹੈ।
ਹੂੰ
ਮਾਨਵੀ ਤਾਂ ਉੱਥੇ ਖਤਮ ਸੀ ਜੀ ਮੇਰੀ।
ਅੱਛਾ।
ਹਾਂਜੀ, ਉੱਥੇ ਮਾਰ ਕੇ ਲੈ ਕੇ ਆਇਆ ਜੀ। ਸਾਨੂੰ ਤਾਂ ਇਨਸਾਫ ਹੀ ਚਾਹੀਦਾ ਜੀ, ਬਰਾਬਰ ਸਾਨੂੰ ਉਹਨਾਂ ਦੀ ਫੈਮਿਲੀ ਬਰਾਬਰ ਸਮਝੋ ਖਤਮ ਕਰਵਾਓ ਸਾਨੂੰ। ਹਾਂਜੀ, ਤੇ ਉਹਨਾਂ ਦਾ ਕੋਈ ਨਹੀਂ ਆਇਆ, ਸਾਨੂੰ ਇਨਸਾਫ ਚਾਹੀਦਾ। ਅਸੀਂ ਬੱਚੇ ਨੂੰ ਬਾਅਦ ਚ ਚੱਕਾਂਗੇ, ਸਾਨੂੰ ਇਨਸਾਫ ਚਾਹੀਦਾ।
ਮੇਰੇ ਕੋਲ ਸੱਤ ਵਜੇ ਮੈਂ ਸਕੇਟਸ ਕਲਾਸ ਤੋਂ ਬਾਅਦ ਫੋਨ ਕੀਤਾ ਕਿ ਗੁੜੀਆ ਘਰ ਕਿਉਂ ਨਹੀਂ ਆਈ? ਕਹਿੰਦੇ ਅਸੀਂ ਮਾਰਕੀਟ ਜਾ ਰਹੇ ਹਾਂ, ਉਹਨੂੰ ਪੀਜ਼ਾ ਵਗੈਰਾ ਖਵਾਊਂਗਾ ਅਤੇ ਜਮੈਟਰੀ ਦਵਾਉਣੀ ਹੈ। ਮੈਨੂੰ ਕਿਹਾ ਕੋਈ ਨਹੀਂ, ਘਰੇ ਆ ਜਾਓ, ਆਪਾਂ ਕੱਲ੍ਹ ਨੂੰ ਚੱਲਾਂਗੇ। ਕਹਿੰਦੇ ਨਹੀਂ, ਮੈਂ ਜਾ ਰਿਹਾ। ਮੈਂ ਫਿਰ ਫਿਰ ਅੱਠ ਕੁ ਵਜੇ ਫੋਨ ਕੀਤਾ, ਮੈਂ ਕਿਹਾ ਇੰਨੀ ਲੇਟ ਹੋ ਗਏ, ਆਏ ਨਹੀਂ। ਕਹਿੰਦੇ ਠਹਿਰ ਕੇ ਆਵਾਂਗੇ, ਅਸੀਂ ਹਲੇ ਘੁੰਮ ਰਹੇ ਹਾਂ। ਫਿਰ ਮੈਂ ਪੌਣੇ ਨੌ ਵੱਜ ਗਏ, ਮੈਂ ਕਿਹਾ ਹੁਣ ਪੌਣੇ ਨੌ ਵੱਜ ਗਏ, ਆਏ ਨਹੀਂ ਹਲੇ। ਕਹਿੰਦੇ ਦੁੱਧ ਲੈ ਕੇ ਆ ਰਹੇ ਹਾਂ। ਫਿਰ ਨੌ ਵਜੇ ਫੋਨ ਕੀਤਾ, ਕਹਿੰਦੇ ਤੂੰ ਛੇਤੀ ਨੀਚੇ ਆ, ਮਾਨੀ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ, ਮਾਨੀ ਨੂੰ ਕੀ ਹੋ ਗਿਆ। ਜਦੋਂ ਮੈਂ ਨੀਚੇ ਆਈ ਤਾਂ ਗੱਡੀ ਨਹੀਂ ਸੀ। ਮੈਂ ਦੁਬਾਰਾ ਫਿਰ ਫੋਨ ਕੀਤਾ ਅਤੇ ਜਦੋਂ ਮੈਂ ਆਈ ਨੀਚੇ ਤਾਂ ਮਾਨੀ ਬਿਲਕੁਲ ਬੁਰਾ ਹਾਲ, ਗੱਡੀ ਦੇ ਵਿੱਚ ਹੱਥ ਪੈਰ ਲਮਕੇ ਪਏ।
ਹੂੰ ਹੂੰ
ਅਤੇ ਮੈਨੇ ਕਿਹਾ ਮਾਨੀ ਨੂੰ ਕੀ ਹੋ ਗਿਆ? ਕਹਿੰਦੇ ਪਤਾ ਨਹੀਂ, ਹਾਲੇ ਤਾਂ ਪੰਜ ਮਿੰਟ ਪਹਿਲਾਂ ਠੀਕ ਸੀ, ਹੁਣੀ ਹੁਣੀ ਪਤਾ ਨਹੀਂ, ਕਹਿੰਦੇ ਪੀਜ਼ਾ ਖਾਧਾ, ਪੀਜ਼ਾ ਖਾਧਾ, ਪੀਜ਼ਾ ਖਾ ਕੇ ਕੁਛ ਹੋ ਗਿਆ। ਬਸ ਫਿਰ ਉਸ ਤੋਂ ਬਾਅਦ ਅਸੀਂ ਹੋਸਪਿਟਲ ਲਿਆਏ ਉਹਨੂੰ, ਕੁਛ ਵੀ ਨਹੀਂ ਸੀ ਉਹਦੇ ਵਿੱਚ।
ਪਹਿਲਾਂ ਵੀ ਕਦੇ ਕੋਈ ਇੱਦਾਂ ਦੀ ਘਟਨਾ ਹੋਈ ਉਹਦੇ ਨਾਲ?
ਹਾਂਜੀ, ਅੱਜ ਤੋਂ ਦੋ ਢਾਈ ਮਹੀਨੇ ਪਹਿਲਾਂ ਉਹਦੇ ਸਕੂਲ ਦੀ ਪਾਣੀ ਦੀ ਬੋਟਲ ਦੇ ਵਿੱਚ ਜ਼ਹਿਰ ਮਿਲਾਇਆ ਸੀ। ਤੁਸੀਂ ਸਕੂਲ ਵਾਲਿਆਂ ਨੂੰ ਪੁੱਛ ਸਕਦੇ ਹੋ, ਹੋਲੀ ਹਾਰਟ ਸਕੂਲ 'ਚ ਪੜ੍ਹਦੀ ਸੀ। ਬਸ ਉਦੋਂ ਐਂ ਲੱਗਿਆ ਵੀ ਗਲਤ ਫਹਿਮੀ ਹੋ ਰਹੀ ਹੈ, ਗਲਤ ਫਹਿਮੀ ਹੋ ਰਹੀ ਹੈ।
ਹੂੰ ਕੀ ਕਾਰਨ ਸਮਝਦੇ ਹੋ ਕਿ ਕਿਉਂ ਇਦਾਂ ਕੀਤਾ ਹੈਗਾ? ਕੋਈ ਪਹਿਲਾਂ ਕੋਈ ਗੱਲ?
ਬਸ ਉਹ ਸ਼ੁਰੂ ਤੋਂ ਉਹਨੂੰ ਪਸੰਦ ਨਹੀਂ ਕਰਦੇ ਸੀ। ਸਾਡੀ ਰੀਮੈਰਿਜ ਹੋਈ ਹੈ ਅਤੇ ਐਂ ਕਹਿੰਦੇ ਸੀ ਵੀ ਅਸੀਂ ਗੁੜੀਆ ਨੂੰ ਨਹੀਂ ਰੱਖਣਾ, ਆਪਾਂ ਦੋਨੇ ਰਵਾਂਗੇ।
ਕਿੰਨਾ ਟਾਈਮ ਪਹਿਲਾਂ ਮੈਰਿਜ ਹੋਈ ਸੀ? ਕੋਈ ਉਹਨਾਂ ਦੇ ਵੀ ਕੋਈ ਪਹਿਲਾਂ ਬੱਚਾ ਸੀ?
ਇੱਕ ਇੱਕ ਸਾਲ ਹੋਇਆ ਨਹੀਂ।
ਅੱਛਾ।
ਸਾਨੂੰ ਤਾਂ ਵੀ ਲਿਖ ਕੇ ਮੈਰਿਜ ਦੱਸੀ ਸੀਗੀ।
ਠੀਕ।
ਇਹ ਕੁੜੀ ਕੋਈ ਤਕਰੀਬਨ ਦਸ ਗਿਆਰਾਂ ਸਾਲ ਦੀ ਕੁੜੀ ਸੀ ਜੀ, ਅਤੇ ਇਹਦੇ ਉੱਤੇ ਸਾਨੂੰ ਸ਼ੱਕ ਹੈ ਵੀ ਮੂੰਹ 'ਤੇ ਕੱਪੜਾ ਰੱਖ ਕੇ ਇਹਨੂੰ ਮਾਰਿਆ ਗਿਆ ਹੈਗਾ।
ਅੱਛਾ ਜੀ। ਕਿਹਨੇ ਮਾਰਿਆ, ਕਿਹਨੇ?
ਉਹਦੇ ਫਾਦਰ ਨੇ ਜੀ, ਸ- ਸਤੇਲਾ ਫਾਦਰ ਸੀ ਉਹਦਾ।
ਅੱਛਾ। ਅੱਛਾ।
ਹਾਂਜੀ।
ਓਕੇ, ਕੀ ਕਾਰਨ ਸਮਝਦੇ ਕਿਉਂ ਮਾਰਿਆ?
ਕਾਰਨ ਇਹ ਉਹ ਰੱਖਣਾ ਨਹੀਂ ਚਾਹੁੰਦਾ ਸੀ ਜੀ, ਬਸ ਇਹੀ ਕਾਰਨ, ਹੋਰ ਤਾਂ ਕੋਈ ਕਾਰਨ ਨਹੀਂ ਹੋ ਸਕਦਾ।
ਅੱਛਾ। ਹਾਂ ਹਾਂ।
ਪਹਿਲਾਂ ਇਹਦੀ ਇਹਦੇ ਨਾਲ ਗੱਲਬਾਤ ਹੋ ਕੇ ਵੀ ਅਸੀਂ ਰੱਖਾਂਗੇ ਤਾਂ ਭੇਜੀ ਸੀ ਕੁੜੀ ਇਹ।
ਹੂੰ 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 ਤੇ ਹੁਣ ਕਿੱਥੇ ਆ ਉਹ? ਉਹਦੇ ਕੋਈ ਪਰਿਵਾਰ ਮੈਂਬਰ ਜਾਂ ਕੋਈ ਹੋਰ ਕੋਈ ਆਇਆ?
ਪਰਿਵਾਰਕ ਮੈਂਬਰ ਕੋਈ ਨਹੀਂ ਆਇਆ ਜੀ ਇੱਥੇ, ਕੋਈ ਅਰੈਸਟ ਨਹੀਂ ਹੋਇਆ। ਇਹ ਸੈਕਿੰਡ ਮੈਰਿਜ ਸੀ ਜੀ, ਕੁੜੀ ਦੀ ਸੈਕਿੰਡ ਮੈਰਿਜ ਹੈ।
ਹੂੰ ਹੂੰ ਹੂੰ
ਉਹਦੀ ਸੁਣਨ 'ਚ ਆਇਆ ਤਿੰਨ ਚਾਰ ਮੈਰਿਜਾਂ ਹੋ ਚੁੱਕੀਆਂ, ਇਹ ਨਹੀਂ ਪਤਾ ਸਾਨੂੰ ਕਿੰਨੀਆਂ ਹੋਈਆਂ ਨੇ, ਸੁਣਨ 'ਚ ਆਇਆ ਹੈਗਾ।
ਅੱਛਾ।
ਹਾਂਜੀ।
ਕੀ ਕੰਮ ਕੀ ਕਰਦਾ ਸੀ ਉਹ?
ਉਹ ਕੰਮ ਕਦੇ ਕੋਈ ਕਰਦੇ, ਕੋਈ ਕੰਮ ਨਹੀਂ ਜੀ ਉਹਦਾ, ਕੁਛ ਨਹੀਂ ਕਰਦਾ ਕੀ।
ਅੱਛਾ।
ਹਾਂ, ਕੀ ਕਰਦਾ ਕੀ ਸਾਨੂੰ ਕੁਛ ਨਹੀਂ ਪਤਾ ਜੀ ਉਹਦੇ ਬਾਰੇ।
ਠੀਕ।
ਮੇਰੇ ਇਹ ਕਿਰਾਏ 'ਤੇ ਰਹਿ ਰਹੇ ਨੇ ਪਿਛਲੇ ਪੰਜ ਮਹੀਨਿਆਂ ਤੋਂ ਅਤੇ ਇਹਨਾਂ ਦਾ ਆਪਸ ਦੇ ਵਿੱਚ ਥੋੜ੍ਹਾ ਬਹੁਤ ਅਸੀਂ ਸੁਣਦੇ ਜ਼ਰੂਰ ਸੀਗੇ ਵੀ ਹਾਂ ਇਹਨਾਂ ਦਾ ਚੱਲ ਰਿਹਾ, ਇਹਦੇ ਪੇਰੈਂਟਸ ਵੀ ਕਈ ਵਾਰ ਆਏ ਸੀਗੇ ਵੀ ਸਮਝੌਤਾ ਸਮਝੌਤਾ ਕਰਾਉਣ ਵਾਸਤੇ।
ਹੂੰ ਹੂੰ
ਪਰ ਇਹ ਸਕੇਟਿੰਗ ਵਾਸਤੇ ਬੱਚੀ ਜਾਂਦੀ ਸੀਗੀ, ਛੇ ਤੋਂ ਸੱਤ ਸਕੇਟਿੰਗ ਦਾ ਟਾਈਮ ਸੀਗਾ। ਪਹਿਲਾਂ ਇਹ ਆਪ ਲੈ ਕੇ ਜਾਂਦੀ ਸੀਗੀ ਇਹਦੀ ਮੰਮੀ, ਪਰ ਉਹ ਤੋਂ ਬਾਅਦ 'ਚ ਹੁਣ ਪਿਛਲੇ ਤਿੰਨ ਚਾਰ ਦਿਨ ਤੋਂ ਇਹ ਖੁਦ ਲਿਜਾਣ ਲੱਗ ਗਿਆ ਗੱਡੀ 'ਚ। ਅਤੇ ਹੁਣ ਇਹ ਛੇ ਤੋਂ ਸੱਤ ਵਜੇ ਤੱਕ ਜਿਹੜਾ ਅਕਾਲ ਡਿਗਰੀ ਕਾਲਜ ਹੈ, ਵਿਮਨ ਕਾਲਜ ਹੈ ਬਾਬਾ ਨਗਨ ਦੀ ਸਮਾਧ ਦੇ ਨਾਲ, ਉਹਦੇ ਅੰਦਰ ਸਕੇਟਿੰਗ ਰਿੰਕ ਹੈ, ਉੱਥੇ ਇਹ ਬੱਚੀ ਸਕੇਟਿੰਗ ਕਰ ਰਹੀ ਸੀ ਛੇ ਤੋਂ ਸੱਤ ਵਜੇ ਤੱਕ। ਮੈਂ ਵੀ ਉੱਥੇ ਹੀ ਹੁੰਦਾ, ਮੇਰੀ ਡਿਊਟੀ ਉੱਥੇ ਹੀ ਹੈ। ਅਤੇ ਉੱਥੇ ਇਹ ਬੱਚੀ ਨੇ ਸਕੇਟਿੰਗ ਕੀਤੀ ਹੈ। ਉਹ ਤੋਂ ਬਾਅਦ ਸੱਤ ਵਜੇ ਤੋਂ ਲੈ ਕੇ ਇਹ ਨੌ ਵੱਜ ਕੇ ਵੀਹ ਪੱਚੀ ਮਿੰਟ ਦੇ ਆਸ-ਪਾਸ ਘਰੇ ਆਏ ਨੇ। ਉਸ ਤੋਂ ਬਾਅਦ ਇਹਨੇ ਘਰੇ ਆ ਕੇ ਜਦੋਂ ਉੱਪਰ ਫੋਨ ਕੀਤਾ ਇਹ ਲੇਡੀ ਨੂੰ ਵੀ ਆ ਜਾ ਮਾਨਵੀ ਨੂੰ ਪਤਾ ਨਹੀਂ ਕੀ ਹੋ ਗਿਆ। ਇਹ ਭੱਜ ਕੇ ਥੱਲੇ ਆਈ, ਇਹ ਕਹਿੰਦੀ ਥੱਲੇ ਵਾਲੇ ਨੂੰ ਬੁਲਾ ਲੈਂਦੇ ਹਾਂ। ਕਹਿੰਦਾ ਥੱਲੇ ਨੂੰ ਬੁਲਾਉਣ ਦੀ ਲੋੜ ਨਹੀਂ, ਕਹਿੰਦਾ ਤੂੰ ਹੀ ਆ ਜਾ। ਪਰ ਉਹਨੇ ਫਿਰ ਵੀ ਸਾਨੂੰ ਆਵਾਜ਼ ਮਾਰਤੀ। ਫਿਰ ਉਸੇ ਟਾਈਮ ਮੇਰੀ ਮਿਸਿਜ ਇਹਨਾਂ ਨਾਲ ਗੱਡੀ 'ਚ ਬੈਠ ਗਈ ਸੀਗੀ ਅਤੇ ਮੈਂ ਪਿੱਛੇ ਸਕੂਟੀ 'ਤੇ ਫਿਰ ਆ ਕੇ ਪਹਿਲਾਂ ਮੈਂ ਸਰਕਾਰੀ ਹਸਪਤਾਲ ਆਇਆ, ਇੱਥੇ ਮੈਨੂੰ ਇਹ ਲੱਭੇ ਨਹੀਂ ਅਤੇ ਇਹ ਕਿਤੇ ਬਾਜ਼ਾਰ 'ਚ ਪਤਾ ਨਹੀਂ ਹੋਰ ਇਹ ਕਿਤੇ ਲੈ ਕੇ ਫਿਰੀ ਗਿਆ ਬੱਚੀ ਨੂੰ। ਅਤੇ ਜਦੋਂ ਮੇਰੇ ਘਰਦਿਆਂ ਨੇ ਘੂਰ ਘਾਰ ਕੇ ਕਿਹਾ ਵੀ ਤੂੰ ਕਿਤੇ ਲੈ ਕੇ ਚੱਲ ਚੰਗੇ ਡਾਕਟਰ ਕੋਲੇ, ਡਾਕਟਰ ਮੋਹਿਤ ਕੋਲ ਲੈ ਕੇ ਗਏ ਪਹਿਲਾਂ, ਇਹ ਉੱਥੇ ਪਹੁੰਚੇ ਅਤੇ ਉਦੋਂ ਪਹਿਲਾਂ ਮੈਂ ਪਹੁੰਚ ਗਿਆ ਸੀ ਉੱਥੇ। ਅਤੇ ਉਹ ਗੱਡੀ 'ਚੋਂ ਉਤਰਿਆ ਮਸਾਂ ਅਤੇ ਮੈਂ ਉਹਨੂੰ ਬੇਟੀ ਨੂੰ ਚੱਕਿਆ, ਪਰ ਮੈਨੂੰ ਨਹੀਂ ਲੱਗਦਾ ਵੀ ਬੇਟੀ 'ਚ ਉਸ ਟਾਈਮ ਹੈਗਾ ਸੀ ਕੁਛ, ਠੀਕ ਹੈ। ਉਹਦਾ ਵਾਸ਼ਰੂਮ ਵਗੈਰਾ ਨਿਕਲਿਆ ਹੋਇਆ ਸੀਗਾ ਅਤੇ ਮੈਂ ਉਹਨੂੰ ਅੰਦਰ ਲੈ ਕੇ ਗਿਆ, ਉਹਨਾਂ ਨੇ ਪੰਪ ਪੁੰਪ ਕੀਤਾ, ਉਹ ਕਹਿੰਦੇ ਜੀ ਸਰਕਾਰੀ ਹਸਪਤਾਲ 'ਚ ਲੈ ਜਾਓ ਵੀ ਇਹ ਸਾਡੇ ਵੱਸ ਦਾ ਹੈ ਨਹੀਂ ਗਾ ਇਹ। ਫਿਰ ਅਸੀਂ ਇੱਥੇ ਸਰਕਾਰੀ ਹਸਪਤਾਲ 'ਚ ਆ ਗਏ ਸੀਗੇ, ਲੈ ਕੇ ਬੇਟੀ ਨੂੰ ਸਕੂਟੀ 'ਤੇ ਲੈ ਕੇ ਆਏ ਹਾਂ। ਅੱਛਾ, ਉੱਥੋਂ ਹੀ ਉਹ ਅਸੀਂ ਉਹਨੂੰ ਸਾਂਭਣ ਲੱਗ ਗਏ ਬੱਚੀ ਨੂੰ, ਉਹ ਬੰਦਾ ਗੱਡੀ ਲੈ ਕੇ ਫਰਾਰ ਹੋ ਗਿਆ ਉਸੇ ਟਾਈਮ।
ਉੱਥੋਂ ਹੀ ਭੱਜ ਗਿਆ ਉਹ ਬੰਦਾ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਉਹਦਾ ਹਜੇ ਤੱਕ ਕੋਈ ਅਤਾ ਪਤਾ ਹੈ ਨਹੀਂ ਗਾ। ਮੈਨੂੰ ਲੱਗਦਾ ਵੀ ਪੁਲਿਸ ਜੋ ਹੈ ਕਾਰਵਾਈ ਕਰ ਰਹੀ ਹੈ। ਮੇਰੀ ਐਸ ਐਚ ਓ ਨਾਲ ਹੁਣ ਗੱਲ ਹੋਈ ਹੈ, ਉਹ ਕਹਿੰਦੇ ਵੀ ਅਸੀਂ ਫਾਈਂਡ ਆਊਟ ਕਰ ਰਹੇ ਹਾਂ।
ਤੁਸੀਂ ਬੱਚੀ ਨੂੰ ਮਿਲੇ ਹੋ, ਕਿਸ ਤਰ੍ਹਾਂ ਬੱਚੀ ਦਾ ਸੁਭਾਅ ਕਿਸ ਤਰ੍ਹਾਂ ਕਿਸ ਤਰ੍ਹਾਂ ਮਿਲ
ਬਾਕੀ ਵੀਰ ਜੀ, ਬੱਚੀ ਦਾ ਸੁਭਾਅ ਤਾਂ ਇੰਨਾ ਵਧੀਆ ਸੀ, ਇੰਨਾ ਵਧੀਆ ਸੀ, ਮਤਲਬ ਅਸੀਂ ਰੋ ਰੋ ਕੇ ਆਪਦਾ ਬੁਰਾ ਹਾਲ ਕਰ ਲਿਆ ਵੀ ਸਾਡਾ ਜਿਵੇਂ ਘਰ ਦਾ ਪਰਿਵਾਰ ਦਾ ਮੈਂਬਰ ਚਲਾ ਗਿਆ ਹੋਵੇ। ਮੇਰਾ ਬੇਟਾ ਹੈਗਾ ਨੌ ਸਾਲ ਦਾ, ਉਹਦੇ ਨਾਲ ਹਮੇਸ਼ਾ ਖੇਡਦੀ ਰਹਿੰਦੀ ਸੀ, ਇੱਕ ਦਿਨ ਵੀ ਕਦੇ ਲੜਦੀ ਨਹੀਂ ਦੇਖਿਆ ਅਸੀਂ। ਇੰਨੀ ਪਿਆਰੀ ਬੱਚੀ ਸੀ ਉਹ, ਇਹ 'ਚ ਕੋਈ ਸ਼ੱਕ ਨਹੀਂ ਹੈਗੀ, ਬਹੁਤ ਜ਼ਿਆਦਾ ਪਿਆਰੀ ਬੱਚੀ ਸੀ ਉਹ। ਅਤੇ ਇਹਦੇ ਵਾ- ਵਾਸਤੇ ਤਾਂ ਮਤਲਬ ਮੇਰੇ ਕੋਈ ਮੇਰੇ ਕੋਲ ਲਫ਼ਜ਼ ਨਹੀਂ।
ਕੱਲ੍ਹ ਰਾਤ ਇੱਕ ਡਾਕਟਰੀ ਰੁਕਾ ਮਸੂਲ ਹੋਇਆ ਸੀ ਸਾਨੂੰ ਸਿ- ਸਿਵਲ ਹਸਪਤਾਲ Sangrur ਤੋਂ ਕਿ ਮਾਨਵੀ ਨਾਂ ਦੀ ਲੜਕੀ ਮੋਰਚਰੀ 'ਚ ਡੈਥ ਹੋ ਗਈ ਉਹਦੀ ਮੋਰਚਰੀ 'ਚ। ਉਸ ਤੋਂ ਬਾਅਦ ਅਸੀਂ ਇੱਥੇ ਆਏ ਹਾਂ ਪੁਲਿਸ ਪਾਰਟੀ ਸਮੇਤ ਅਤੇ ਮਾਨਵੀ ਦੀ ਮਦਰ ਸਾਨੂੰ ਨੇਹਾ ਮਿਲੀ ਹੈ ਜੀ ਇੱਥੇ। ਉਹਨੇ ਸਟੇਟਮੈਂਟ ਲਿਖਾਈ, ਉਹਦੀ ਸਟੇਟਮੈਂਟ ਦੇ ਬਿਹਾਫ 'ਤੇ ਜਿਹੜਾ ਮਾਨਵੀ ਦਾ ਸੈਕਿੰਡ ਫਾਦਰ ਸੀਗਾ ਸੰਦੀਪ ਗੋਇਲ, ਉਹਦੇ 'ਤੇ ਅਸੀਂ ਇੱਕ ਸੌ ਤਿੰਨ ਬੀ ਐਨ ਐਸ ਤਹਿਤ ਮੁਕੱਦਮਾ ਦਰਜ ਕੀਤਾ ਅਤੇ ਤਫਤੀਸ਼ ਅਮਲ 'ਚ ਲਿਆ ਰਹੇ ਹਾਂ। ਹੁਣ ਪੋਸਟਮਾਰਟਮ ਹੋ ਰਿਹਾ, ਅ, ਡਾਕਟਰੀ ਬੋਰਡ ਬੈਠਾ ਡਾਕਟਰਸ ਦਾ ਅਤੇ ਮੌਤ ਦੇ ਸਹੀ ਕਾਰਨਾਂ ਦਾ ਬਾਅਦ 'ਚ ਹੀ ਪਤਾ ਲੱਗੂਗਾ।
ਲੜਕੀ ਦੀ ਕਿੰਨੀ ਉਮਰ ਹੈ ਜੀ ਜਿਹਦੀ
ਕਰੀਬ ਅੱਠ ਨੌ ਸਾਲ ਦੱਸਦੇ ਨੇ ਜੀ।
ਕੋਈ ਕਾਰਨ ਪਤਾ ਲੱਗਿਆ ਜੀ, ਕੀ ਕਾਰਨ ਨੇ, ਕਿਸ ਤਰ੍ਹਾਂ ਕੀਤਾ ਗਿਆ ਮਰਡਰ?
ਜੋ ਇਹਨਾਂ ਦੀ ਮਦਰ ਨੇ ਸਟੇਟਮੈਂਟ ਲਿਖਾਇਆ, ਉਹਨਾਂ ਨੇ ਕਿਹਾ ਕਿ ਜਿਹੜਾ ਸਾਹ ਘੁੱਟ ਕੇ ਜਾਂ ਕੁਛ ਜ਼ਹਿਰੀਲੀ ਤੀ- ਚੀਜ਼ ਦੇ ਕੇ ਮਾਰਿਆ ਬੱਚੀ ਨੂੰ।
ਕੀ
ਉਹਦੇ ਬਿਆਨਾਂ ਦੇ ਤਹਿਤ ਇੱਕ ਸੌ ਤਿੰਨ ਬੀ ਐਨ ਐਸ ਦਾ ਮੁਕੱਦਮਾ ਦਰਜ।
ਕੀ ਫੈਮਿਲੀ ਨੇ ਆਰੋਪ ਲਾਇਆ ਵੀ ਕੋਈ ਪਹਿਲਾਂ ਵੀ ਇਹੋ ਜਿਹਾ ਕੀਤਾ ਗਿਆ ਕੋਈ ਲੜਕੀ ਦੇ ਨਾਲ?
ਨਹੀਂ, ਹਾਲੇ ਤਫਤੀਸ਼ 'ਚ ਜੇ ਕੋਈ ਗੱਲ ਸਾਹਮਣੇ ਆਉਂਦੀ ਤੁਹਾਨੂੰ ਦੱਸ ਦਾਂਗੇ।
ਅਰੈਸਟ ਹੋ?
ਨਹੀਂ ਜੀ ਨਹੀਂ, ਅਰੈਸਟ ਨਹੀਂ ਹੋਈ ਅਜੇ ਕਿਸੇ ਦੀ ਵੀ। ਤਫਤੀਸ਼ ਚੱਲ ਰਹੀ ਹੈ, ਜਲਦ ਤੋਂ ਜਲਦ ਗ੍ਰਿਫਤਾਰੀਆਂ ਵੀ ਹੋਣਗੀਆਂ।